ਇੰਸਟਾ ਤੇ ਮਸ਼ਹੂਰ ਕਮਲ ਕੌਰ ਭਾਬੀ ਦੇ ਕਤਲ ਮਾਮਲੇ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਦਰਅਸਲ ਪੁਲਿਸ ਦੇ ਵੱਲੋਂ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਉਹਨਾਂ ਤੋਂ ਪੁੱਛਗਿੱਛ ਦੇ ਦੌਰਾਨ ਬਹੁਤ ਵੱਡੇ ਖੁਲਾਸੇ ਹੋਏ ਨੇ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਦੱਸਿਆ ਜਾ ਰਿਹਾ ਹੈਗਾ ਕਿ ਬਹਾਨੇ ਦੇ ਨਾਲ ਉਸ ਨੂੰ ਘਰੋਂ ਬਾਹਰ ਸੱਦਿਆ ਸੀਗਾ ਤੇ ਉਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਗਿਆ। ਤਾਂ ਬੇਹੱਦ ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਬੀਤੇ ਕੱਲ ਤੋਂ ਜਿਹੜੀ ਕਿ ਖਬਰ ਸਾਹਮਣੇ ਆ ਰਹੀ ਹੈ ਬਹੁਤ ਸਾਰੇ ਚੈਨਲਾਂ ਦੇ ਉੱਤੇ, Instagram ਸਟਾਰ ਜਿਹੜੀ ਕੀ ਹੈ ਕਮਲ ਕੌਰ ਭਾਬੀ ਦੀ ਮੌਤ ਦੀ ਅਪਡੇਟ ਜਿਹੜੀ ਕਿ ਸਾਹਮਣੇ ਆ ਰਹੀ ਹੈ। ਪਲ ਪਲ ਦੀ ਅਪਡੇਟ ਤੁਹਾਨੂੰ ਦੱਸਦੇ ਹਾਂ। ਦੱਸਦੇ ਕਿ ਅੱਜ ਪੁਲਿਸ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤਾਂ ਬਹੁਤ ਵੱਡੇ ਖੁਲਾਸੇ ਹੋਏ ਨੇ। ਕੀ ਕੁਝ ਪੁਲਿਸ ਦੇ ਵੱਲੋਂ ਕਿਹਾ ਗਿਆ ਹੈ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਦੱਸ ਦਈਏ ਕਿ ਬਠਿੰਡਾ ਪੁਲਿਸ ਨੇ ਕੰਚਨ ਕੁਮਾਰੀ ਉਰਫ ਕਮਲ ਕੌਰ ਭਾਬੀ ਦੇ ਕਤਲ ਮਾਮਲੇ ਦੇ ਵਿੱਚ ਹੁਣ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਮੁਲਜ਼ਮਾਂ ਦੀ ਪਛਾਣ ਮੋਗਾ ਦੇ ਜਸਪ੍ਰੀਤ ਸਿੰਘ ਮੈਰੋ ਤੇ ਤਰਨਤਾਰਨ ਦੇ ਨਿਮਨਜੀਤ ਸਿੰਘ ਦੇ ਵਜੋਂ ਹੋਈ ਹੈ। ਤਾਂ ਮੁਲਜ਼ਮਾਂ ਨੇ ਪੁੱਛਗਿੱਛ ਦੇ ਦੌਰਾਨ ਵੱਡਾ ਖੁਲਾਸਾ ਕੀਤਾ ਹੈਗਾ ਕਿ ਕੰਚਨ ਆਪਣੇ ਨਾਮ ਕਮਲ ਕੌਰ ਦੀ ਵਰਤੋਂ ਕਰਕੇ ਨੌਜਵਾਨਾਂ ਨੂੰ ਗਲਤ ਰਸਤੇ ਤੇ ਲੈ ਕੇ ਜਾ ਰਹੇ ਸੀਗੇ ਤੇ ਉਸ ਨੂੰ ਪਹਿਲਾਂ ਵੀ ਸਮਝਾਇਆ ਗਿਆ ਸੀਗਾ, ਧਮਕੀਆਂ ਦਿੱਤੀਆਂ ਗਈਆਂ ਸੀਗੀਆਂ। ਦੱਸ ਦਈਏ ਕਿ ਧਮਕੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਅਰਸ਼ ਡੱਲਾ ਦੇ ਵੱਲੋਂ ਧਮਕੀ ਵੀ ਦਿੱਤੀ ਗਈ ਸੀਗੀ ਉਸ ਦੀਆਂ ਆਪਣੀਆਂ ਵੀਡੀਓਜ਼ ਦੇ ਕਰਕੇ। ਤਾਂ ਹੁਣ ਫੇਰ ਜੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈਗਾ ਕਿ ਉਸ ਨੂੰ ਪਹਿਲਾਂ ਸਮਝਾਇਆ ਗਿਆ ਸੀਗਾ ਪਰ ਉਸਨੇ ਨਹੀਂ ਸੁਣੀ। ਕਾਰ ਖਰਾਬ ਹੋਣ ਦੇ ਬਹਾਨੇ ਉਹ ਉਸ ਨੂੰ ਗੈਰਾਜ ਦੇ ਵਿੱਚ ਲੈ ਗਏ ਤੇ ਉਸ ਦਾ ਗਲਾ ਘੁੱਟ ਕੇ ਕਤਲ ਕਰ ਦਿੱਤਾ ਗਿਆ। ਤਾਂ ਕਤਲ ਦੇ ਮਾਸਟਰਮਾਈਂਡ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ। ਹਾਲਾਂਕਿ ਕਤਲ ਦੇ ਮਾਸਟਰਮਾਈਂਡ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ। ਹਾਲਾਂਕਿ ਉਹਨਾਂ ਨੇ ਲਾਈਵ ਆ ਕੇ ਸਾਰੀ ਗੱਲਬਾਤ ਵੀ ਸਾਂਝੀ ਕੀਤੀ ਹੈ, ਉਹ ਵੀ ਤੁਹਾਨੂੰ ਆਡੀਓ ਵੀਡੀਓ ਜਿਹੜੀ ਕਿ ਜ਼ਰੂਰ ਸਾਂਝੀ ਕਰਾਂਗੇ। ਦੱਸ ਕਿ ਬਠਿੰਡਾ ਦੇ ਐਸਐਸਪੀ ਅਮਨਦੀਪ ਕੌਂਡਲ ਨੇ ਕਿਹਾ ਹੈਗਾ ਕਿ ਸਾਨੂੰ 11 ਜੂਨ ਨੂੰ ਸ਼ਾਮ 7:30 ਵਜੇ ਫੋਨ ਆਇਆ ਕਿ ਕੈਂਟ ਇਲਾਕੇ ਦੇ ਵਿੱਚ ਇੱਕ ਵਾਰ ਫਿਰ ਇੱਕ ਔਰਤ ਦੀ ਲਾਸ਼। ਬਠਿੰਡਾ ਦੇ ਐਸਐਸਪੀ ਅਮਨਦੀਪ ਕੌਂਡਲ ਨੇ ਕਿਹਾ ਹੈਗਾ ਕਿ ਸਾਨੂੰ 11 ਜੂਨ ਨੂੰ ਸ਼ਾਮ 7:30 ਵਜੇ ਫੋਨ ਆਇਆ ਕਿ ਕੈਂਟ ਇਲਾਕੇ ਦੇ ਵਿੱਚ ਇੱਕ ਕਾਰ ਦੇ ਵਿੱਚ ਇੱਕ ਔਰਤ ਦੀ ਲਾਸ਼ ਪਈ ਹੈ। ਕਾਰ ਦੇ ਵਿੱਚੋਂ ਖੂਨ ਵੀ ਨਿਕਲ ਰਿਹਾ ਸੀਗਾ। ਤਸਵੀਰਾਂ ਉਹ ਵੀ ਤੁਹਾਨੂੰ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਕਿ ਗੱਡੀ ਦੇ ਵਿੱਚੋਂ ਜਿਹੜੀ ਕਿ ਖੂਨ ਨਿਕਲਦਾ ਹੋਇਆ ਵਿਖਾਈ ਦੇ ਰਿਹਾ ਤੇ ਕਾਰ ਦੇ ਵਿੱਚੋਂ ਕਾਫੀ ਬਦਬੂ ਵੀ ਆ ਰਹੀ ਸੀ। ਤਾਂ ਸੀਨੀਅਰ ਪੁਲਿਸ ਅਧਿਕਾਰੀ ਮੌਕੇ ਦੇ ਉੱਤੇ ਪਹੁੰਚੇ, ਫੋਰੈਂਸਿਕ ਟੀਮ ਨੂੰ ਵੀ ਬੁਲਾਇਆ ਗਿਆ ਤੇ ਔਰਤ ਦੀ ਪਛਾਣ ਲੁਧਿਆਣਾ ਦੀ ਕੰਚਨ ਕੁਮਾਰੀ ਦੇ ਵਜੋਂ ਹੋਈ ਹੈ। ਤਾਂ ਐਸਐਸਪੀ ਦੇ ਅਨੁਸਾਰ ਕੰਚਨ ਦੀ ਮਾਂ ਗਿਰਜਾ ਨੇ ਦੱਸਿਆ ਹੈਗਾ ਕਿ ਘਟਨਾ ਤੋਂ ਪਹਿਲਾਂ 7-8 ਜੂਨ ਨੂੰ ਅੰਮ੍ਰਿਤਪਾਲ ਨਾਮ ਦਾ ਇੱਕ ਵਿਅਕਤੀ ਘਰ ਆਇਆ ਸੀਗਾ। ਉਸਨੇ ਕੰਚਨ ਨੂੰ ਬਠਿੰਡਾ ਦੇ ਵਿੱਚ ਇੱਕ ਸ਼ੋਰੂਮ ਦਾ ਪ੍ਰਚਾਰ ਕਰਨ ਦੇ ਲਈ ਕਿਹਾ। ਕੰਚਨ ਇਸ ਲਈ ਸਹਿਮਤ ਹੋ ਗਈ। ਤਾਂ ਅੰਮ੍ਰਿਤਪਾਲ ਨੇ 9 ਜੂਨ ਨੂੰ ਉਸ ਨੂੰ ਫੋਨ ਕੀਤਾ ਅਤੇ ਉਸ ਨੂੰ ਬਠਿੰਡਾ ਬੁਲਾਇਆ। ਕੰਚਨ ਨੇ ਕਿਹਾ ਸੀਗਾ ਕਿ ਉਹ ਕੰਮ ਖਤਮ ਕਰਕੇ ਘਰ ਵਾਪਸ ਆ ਜਾਵੇਗੀ। 9 ਜੂਨ ਨੂੰ ਰਾਤ 11 ਵਜੇ ਕੰਚਨ ਦਾ ਫੋਨ ਬੰਦ ਹੋ ਗਿਆ। ਐਸਐਸਪੀ ਨੇ ਕਿਹਾ ਹੈਗਾ ਕਿ ਅੰਮ੍ਰਿਤਪਾਲ ਦੇ ਕਹਿਣ ਦੇ ਉੱਤੇ ਜਸਪ੍ਰੀਤ ਅਤੇ ਨਿਮਨਜੀਤ ਕੰਚਨ ਕੌਰ ਨੂੰ ਬਠਿੰਡਾ ਲੈ ਆਏ ਤੇ ਉਹ ਉਸ ਦੀ ਕਾਰ ਦੀ ਮੁਰੰਮਤ ਕਰਵਾਉਣ ਦੇ ਬਹਾਨੇ ਉਸ ਨੂੰ ਭੂਚੋ ਮੰਡੀ ਦੇ ਇੱਕ ਗੈਰਾਜ ਦੇ ਵਿੱਚ ਲੈ ਗਏ ਤੇ ਉੱਥੇ ਉਹਨਾਂ ਨੇ ਉਸ ਦਾ ਗਲਾ ਘੁੱਟ ਕੇ ਕਤਲ ਕਰ ਦਿੱਤਾ। ਪੂਰੀ ਯੋਜਨਾਬੰਦੀ ਦੇ ਨਾਲ ਉਹਨਾਂ ਨੇ ਕੰਚਨ ਦੀ ਲਾਸ਼ ਨੂੰ ਉਸ ਦੀ ਕਾਰ ਦੇ ਵਿੱਚ ਪਾ ਦਿੱਤੀ ਅਤੇ ਆਦੇਸ਼ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ ਖੜੀ ਕਰ ਦਿੱਤਾ। ਇੰਨੀ ਵੱਡੀ ਪਲੈਨਿੰਗ ਜਿਹੜੀ ਕਿ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਇਸ ਕਤਲ ਦੀ ਗੁੱਥੀ ਜਿਹੜੀ ਕਿ ਸੁਲਝ ਚੁੱਕੀ ਹੈ, ਤਾਂ ਦੋਸ਼ੀਆਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ। ਬਹਾਨੇ ਦੇ ਨਾਲ ਘਰੋਂ ਬਾਹਰ ਬੁਲਾਇਆ ਸੀਗਾ ਤੇ ਉਸ ਤੋਂ ਬਾਅਦ ਗੈਰਾਜ ਦੇ ਵਿੱਚ ਲਿਜਾ ਕੇ ਉਸ ਦਾ ਕਤਲ ਕਰ ਦਿੱਤਾ। ਐਸਐਸਪੀ ਨੇ ਕਿਹਾ ਹੈਗਾ ਕਿ ਦੋਸ਼ੀਆਂ ਨੇ ਪੁੱਛਗਿੱਛ ਦੇ ਦੌਰਾਨ ਇਹ ਖੁਲਾਸਾ ਕੀਤਾ, ਬਹੁਤ ਵੱਡਾ ਖੁਲਾਸਾ ਕੀਤਾ ਹੈਗਾ। ਉਹਨਾਂ ਨੇ ਇਹ ਸਭ ਅੰਮ੍ਰਿਤਪਾਲ ਦੇ ਕਹਿਣ ਦੇ ਉੱਤੇ ਕੀਤਾ ਹੈਗਾ। ਉਹਨਾਂ ਨੇ ਕਿਹਾ ਹੈਗਾ ਕਿ ਕੰਚਨ ਆਪਣਾ ਨਾਮ ਕਮਲ ਕੌਰ ਰੱਖ ਕੇ ਵੀਡੀਓ ਰਾਹੀਂ ਨੌਜਵਾਨਾਂ ਨੂੰ ਗਲਤ ਰਸਤੇ ਦੇ ਉੱਤੇ ਲੈ ਕੇ ਜਾ ਰਹੀ ਸੀਗੀ। ਸਮਝਾਉਣ ਤੋਂ ਬਾਅਦ ਵੀ ਉਸਨੇ ਨਹੀਂ ਸੁਣੀ। ਟੀਮਾਂ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਲਈ ਹੁਣ ਜੁਟੀਆਂ ਹੋਈਆਂ ਨੇ। ਫਿਲਹਾਲ ਤੁਹਾਨੂੰ ਅੰਮ੍ਰਿਤਪਾਲ ਦਾ ਵੀਡੀਓ ਵੀ ਜ਼ਰੂਰ ਸਾਂਝਾ ਕਰਦੇ ਹਾਂ, ਜੋ ਕਿ ਉਹਨਾਂ ਨੇ ਲਾਈਵ ਆ ਕੇ ਸਾਰੀ ਗੱਲਬਾਤ ਕਲੀਅਰ ਕਰ ਦਿੱਤੀ ਹੈ।